ਕੇਂਦਰੀ ਮੰਤਰੀ ਰਵਨੀਤ ਸਿੰਘ ਬਿੱਟੂ ludhiana ਦੇ ਦਇਆਨੰਦ ਹਸਪਤਾਲ ਦੇ ਵਿੱਚ ਪਹੁੰਚੇ ਨੇ। ਇੱਥੇ ਦੱਸਦੇ ਨੇ ਕਿ ਕੱਲ ਦੇਰ ਸ਼ਾਮ ਉਹਨਾਂ ਦੇ ਮਾਤਾ ਜਸਵੀਰ ਕੌਰ ਨੂੰ ਬ੍ਰੇਨ ਹੈਮਰੇਜ ਦਾ ਅਟੈਕ ਹੋਇਆ ਵਾ, ਜਿਸ ਤੋਂ ਬਾਅਦ ਉਹਨਾਂ ਨੂੰ ਹਸਪਤਾਲ ਦੇ ਵਿੱਚ ਦਾਖਲ ਕਰਾਇਆ ਗਿਆ ਸੀਗਾ। ਅਸੀਂ ਵੀ ਇਸ ਵਕਤ ਦਇਆਨੰਦ ਮੈਡੀਕਲ ਹਸਪਤਾਲ ਦੇ ਵਿੱਚ ਮੌਜੂਦ ਹੈਗੇ ਆ, ਜਿੱਥੇ ਕੇਂਦਰੀ ਮੰਤਰੀ ਰਵਨੀਤ ਸਿੰਘ ਬਿੱਟੂ ਥੋੜੀ ਦੇਰ ਪਹਿਲਾਂ ਪਹੁੰਚੇ ਨੇ, ਆਪਣੇ ਮਾਤਾ ਦਾ ਹਾਲ ਚਾਲ ਜਾਣ ਰਹੇ ਨੇ, ਡਾਕਟਰ ਨਾਲ ਗੱਲਬਾਤ ਵੀ ਕਰ ਰਹੇ ਨੇ। ਇੱਥੇ ਦੱਸਦੇ ਨੇ ਕਿ ਕੱਲ ਦੇਰ ਸ਼ਾਮ ਉਹਨਾਂ ਦੇ ਮਾਤਾ ਨੂੰ ਬ੍ਰੇਨ ਹੈਮਰੇਜ ਦਾ ਅਟੈਕ ਹੋਇਆ ਸੀਗਾ, ਜਿਸ ਤੋਂ ਬਾਅਦ ਉਹਨਾਂ ਨੂੰ ਦਇਆਨੰਦ ਮੈਡੀਕਲ ਹਸਪਤਾਲ ਦੇ ਵਿੱਚ ਦਾਖਲ ਕਰਾਇਆ ਗਿਆ ਸੀ। ਜੋ ਸੂਤਰ ਜਾਣਕਾਰੀ ਦੇ ਰਹੇ ਨੇ ਕਿ ਦੇਰ ਰਾਤ ਉਹਨਾਂ ਦੇ ਮਾਤਾ ਦਾ ਆਪਰੇਟ ਵੀ ਕੀਤਾ ਗਿਆ ਵਾ, ਇੱਕ ਸਟੰਟ ਜਿਹੜਾ ਵਾ ਉਹ ਪਾਇਆ ਗਿਆ ਵਾ। ਦੱਸਿਆ ਜਾ ਰਿਹਾ ਕਿ ਸੀ ਜਿਹੜੀ ਨਸਾਂ ਉਹ ਬਲੋਕੇਜ ਹੋ ਗਈਆਂ ਸੀਗੀਆਂ, ਜਿਸ ਤੋਂ ਬਾਅਦ ਉਹਨਾਂ ਨੂੰ ਇੱਕ ਅਟੈਕ ਹੋਇਆ ਵਾ। ਉਸ ਤੋਂ ਬਾਅਦ ਦਇਆਨੰਦ ਮੈਡੀਕਲ ਹਸਪਤਾਲ ਦੇ ਵਿੱਚ ਤੁਰੰਤ ਲਿਆਂਦਾ ਗਿਆ ਸੀਗਾ ਤੇ ਦੇਰ ਰਾਤ ਉਹਨਾਂ ਦਾ ਜਿਹੜੇ ਮੈਡੀਕਲ ਅਫਸਰ ਨੇ ਉਹਨਾਂ ਨੇ ਆਪਰੇਟ ਵੀ ਕੀਤਾ ਹੈਗਾ ਵਾ। ਤਾਂ ਇਸ ਵਕਤ ਉਹ ਸਵੇਰੇ ਜਿਹੜੇ ਨੇ ludhiana ਦੇ ਵਿੱਚ ਪਹੁੰਚੇ ਆ, ਇੱਕ ਸਪੈਸ਼ਲ ਟ੍ਰੇਨ ਰਾਹੀਂ ludhiana ਵਿੱਚ ਪਹੁੰਚੇ ਨੇ, ਜਿੱਥੇ ਪਰਿਵਾਰ ਦੇ ਨਾਲ ਇਸ ਵਕਤ ਡੀਐਮਸੀ ਹਸਪਤਾਲ ਦੇ ਅੰਦਰ ਆਪਣੀ ਮਾਤਾ ਦਾ ਹਾਲਚਾਲ ਜਾਣ ਰਹੇ ਨੇ, ਨਾਲ ਦੀ ਨਾਲ ਡਾਕਟਰਾਂ ਦੇ ਨਾਲ ਗੱਲਬਾਤ ਵੀ ਕਰ ਰਹੇ ਨੇ। ਫਿਲਹਾਲ ਜੋ ਇਹ ਵੀ ਦੱਸਿਆ ਜਾ ਰਿਹਾ ਕਿ ਉਹਨਾਂ ਦੇ ਮਾਤਾ ਦੀ ਜੋ ਹਾਲਤ ਆ ਉਹ ਬਿਲਕੁਲ ਠੀਕ ਹੈਗੀ ਆ, ਆਪਰੇਟ ਜਿਹੜਾ ਵਾ ਹੋ ਚੁੱਕਾ ਵਾ, ਡਾਕਟਰਾਂ ਵੱਲੋਂ ਸਟੰਟ ਜਿਹੜਾ ਵਾ ਉਹ ਵੀ ਪਾਇਆ ਗਿਆ ਵਾ। ਪੂਰਾ ਕਾਫਲਾ ਜਿਹੜਾ ਵਾ ਰਵਨੀਤ ਸਿੰਘ ਬਿੱਟੂ ਉਹਨਾਂ ਦਾ ਡੀਐਮਸੀ ਹਸਪਤਾਲ ਦੇ ਵਿੱਚ ਅੱਜ ਸਵੇਰੇ ਪਹੁੰਚਿਆ ਵਾ। ਰਵਨੀਤ ਸਿੰਘ ਬਿੱਟੂ ਉਹਨਾਂ ਨੇ ਹਾਲਾਂਕਿ ਖੁੱਲ੍ਹ ਕੇ ਜਿਹੜੀ ਹੈ ਇਸ ਦੀ ਜਾਣਕਾਰੀ ਨਹੀਂ ਦਿੱਤੀ ਹੈ। ਅਸੀਂ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਸੀ, ਪਰ ਉਹ ਇਸ ਮਾਮਲੇ ਤੇ ਖੁੱਲ੍ਹ ਕੇ ਨਹੀਂ ਬੋਲੇ ਹੈਗੇ ਨੇ ਕੀ ਉਸ ਦਿੱਕਤ ਹੋਈ ਆ, ਕਿਸ ਤਰ੍ਹਾਂ ਇਹ ਪ੍ਰੋਬਲਮ ਆਈ ਆ। ਉਹਨਾਂ ਨੇ ਕਿਹਾ ਕਿ ਡਾਕਟਰਾਂ ਨਾਲ ਅੰਦਰ ਗੱਲਬਾਤ ਕੀਤੀ ਜਾਵੇਗੀ। ਦੇਰ ਕੱਲ ਉਹ ਬਾਹਰ ਸੀਗੇ, ਜਦੋਂ ਪਤਾ ਲੱਗਿਆ ਤਾਂ ਤੁਰੰਤ ਉਹ ਪਰਿਵਾਰ ਦੇ ਨਾਲ ਇਸ ਵਕਤ ਡੀਐਮਸੀ ਦੇ ਵਿੱਚ ਪਹੁੰਚੇ ਹੈਗੇ ਨੇ। ਤਾਂ ਪੂਰੀ ਜਿਹੜੀ ਜਾਣਕਾਰੀ ਅੰਦਰ ਡਾਕਟਰਾਂ ਕੋਲ ਵੀ ਲੈ ਰਹੇ ਨੇ, ਹਾਲ ਚਾਲ ਵੀ ਜਾਣ ਰਹੇ ਨੇ ਮਾਤਾ ਦਾ। ਇਹ ਤਸਵੀਰਾਂ ਜੋ ਤੁਹਾਨੂੰ ਅਸੀਂ ਡੀਐਮਸੀ ਹਸਪਤਾਲ ਤੋਂ ਦਿਖਾ ਰਹੇ ਹਾਂ, ਰਵਨੀਤ ਸਿੰਘ ਬਿੱਟੂ ਆਪਣੇ ਪਰਿਵਾਰ ਦੇ ਨਾਲ ਪਹੁੰਚੇ ਹੈਗੇ ਨੇ, ਉਹਨਾਂ ਦੀ ਮਿਸਿਸ ਜਿਹੜੀ ਆ ਉਹ ਨਾਲ ਹੈਗੇ ਨੇ, ਉਹਨਾਂ ਦਾ ਬੇਟਾ ਜਿਹੜਾ ਵਾ ਉਹ ਵੀ ਮੌਜੂਦ ਸੀਗਾ। ਹੋਰ ਵੀ ਪਰਿਵਾਰਕ ਮੈਂਬਰ ਜਿਹੜੇ ਨੇ ਉਹ ਲਗਾਤਾਰ ਇੱਥੇ ਪਹੁੰਚ ਰਹੇ ਨੇ, ਕਿਉਂਕਿ ਕੱਲ ਦੇਰ ਸ਼ਾਮ ਜਿਹੜੀ ਆ ਉਹਨਾਂ ਦੀ ਹਾਲਤ ਜਿਹੜੀ ਆ ਉਹ ਨਾਜ਼ੁਕ ਹੋ ਗਈ ਸੀਗੀ, ਜਿਸ ਤੋਂ ਬਾਅਦ ਉਹਨਾਂ ਨੂੰ ਡੀਐਮਸੀ ਹਸਪਤਾਲ ਦੇ ਵਿੱਚ ਲਿਆਂਦਾ ਗਿਆ, ਜਿੱਥੇ ਦੱਸਿਆ ਗਿਆ ਸੀ ਕਿ ਉਹਨਾਂ ਨੂੰ ਬ੍ਰੇਨ ਜਿਹੜੀਆਂ ਨਸਾਂ ਵਾ ਉਹ ਬਲੋਕੇਜ ਹੋ ਗਈ ਸੀ, ਜਿੱਥੇ ਉਹਨਾਂ ਨੂੰ ਅਟੈਕ ਹੋਇਆ ਵਾ। ਤਾਂ ਜੋ ਜਾਣਕਾਰੀ ਜੋ ਮਿਲ ਰਹੀ ਹੈ ਕਿ ਇੱਕ ਆਪਰੇਟ ਜਿਹੜਾ ਵਾ ਕੀਤਾ ਗਿਆ ਵਾ, ਇੱਕ ਸਟੰਟ ਜਿਹੜਾ ਬ੍ਰੇਨ ਦੇ ਵਿੱਚ ਜੋ ਪਾਇਆ ਗਿਆ ਵਾ। ਫਿਲਹਾਲ ਉਹਨਾਂ ਦੀ ਹਾਲਤ ਹੁਣ ਜਿਹੜੀ ਆ ਠੀਕ ਦੱਸੀ ਜਾ ਰਹੀ ਆ। ਪਰਿਵਾਰ ਜਿਹੜਾ ਵਾ ਉਹ ਹਾਲ ਚਾਲ ਜਾਣ ਰਿਹਾ ਵਾ, ਡਾਕਟਰਾਂ ਦੇ ਨਾਲ ਗੱਲਬਾਤ ਕਰ ਰਿਹਾ ਵਾ। ਕੰਡੀਸ਼ਨ ਬਾਰੇ ਜਿਹੜੀ ਆ ਡਾਕਟਰਾਂ ਵੱਲੋਂ ਵੀ ਮੈਡੀਕਲ ਜਿਹੜਾ ਵਾ ਜਾਰੀ ਕੀਤਾ ਜਾਵੇਗਾ ਕਿ ਇਸ ਵਕਤ ਕੇਂਦਰੀ ਮੰਤਰੀ ਰਵਨੀਤ ਸਿੰਘ ਬਿੱਟੂ ਦੀ ਜਿਹੜੇ ਮਾਤਾ ਜੀ ਨੇ ਉਹਨਾਂ ਦੀ ਹਾਲਤ ਕਿਸ ਤਰ੍ਹਾਂ ਦੀ ਹੈਗੀ ਹੈ। ਰਵਨੀਤ ਸਿੰਘ ਬਿੱਟੂ ਹੁਣਾਂ ਕੋਲ ਵੀ ਅਸੀਂ ਜਾਣਕਾਰੀ ਜ਼ਰੂਰ ਲੈਣ ਦੀ ਕੋਸ਼ਿਸ਼ ਕਰਾਂਗੇ। ਫਿਲਹਾਲ ਉਹ ਪਰਿਵਾਰ ਦੇ ਨਾਲ ਜਿਹੜਾ ਵਾ ਹਾਲ ਚਾਲ ਜਾਣ ਰਹੇ ਨੇ, ਡਾਕਟਰਾਂ ਦੇ ਨਾਲ ਗੱਲਬਾਤ ਕਰ ਰਹੇ ਨੇ।
ਇੱਥੇ ਦੱਸ ਦਿੰਦੇ ਕਿ ਅੱਜ ਸਵੇਰੇ ਹੀ ਰਵਨੀਤ ਸਿੰਘ ਬਿੱਟੂ ludhiana ਦੇ ਰੇਲਵੇ ਸਟੇਸ਼ਨ ਪਹੁੰਚੇ ਸੀਗੇ। ਅ, ਮੀਡੀਆ ਨਾਲ ਅ, ਦੇਸ਼ ਦੇ ਹਾਲਾਤਾਂ ਬਾਰੇ ਉਹਨਾਂ ਨੇ ਗੱਲਬਾਤ ਕੀਤੀ ਹੈ, ਪੰਜਾਬ ਦੀ ਰਾਜਨੀਤੀ ਬਾਰੇ ਗੱਲਬਾਤ ਕੀਤੀ ਆ। ਤਾਂ ਉਸ ਤੋਂ ਬਾਅਦ ਅ, ਜੋ ਜਾਣਕਾਰੀ ਮਿਲੀ ਸੀ ਕਿ ਉਹ ਆਪਣੇ ਮਾਤਾ ਦਾ ਹਾਲ ਚਾਲ ਜਾਣਨ ਦੇ ਲਈ ਅ, ludhiana ਦੇ ਡੀਐਮਸੀ ਹਸਪਤਾਲ ਦੇ ਵਿੱਚ ਜਾ ਰਹੇ ਨੇ, ਕਿਉਂਕਿ ਉਹਨਾਂ ਦੇ ਮਾਤਾ ਨੂੰ ਬ੍ਰੇਨ ਅਟੈਕ ਹੋ ਗਿਆ ਸੀਗਾ, ਬ੍ਰੇਨ ਹੈਮਰੇਜ ਜਿਹੜਾ ਵਾ ਅਟੈਕ ਹੋਇਆ ਵਾ। ਹੁਣ ਅ, ਹਾਲਤ ਜਿਹੜੀ ਆ ਉਹ ਜਾਣ ਰਹੇ ਨੇ। ਡੀਐਮਸੀ ਹਸਪਤਾਲ ਦੇ ਨਾਲ ਡੀਐਮਸੀ ਹਸਪਤਾਲ ਦੇ ਵਿੱਚ ਪਹੁੰਚੇ ਨੇ। ਉਹਨਾਂ ਦਾ ਪਰਿਵਾਰ ਮੌਜੂਦ ਹੈਗਾ ਵਾ, ਉਹਨਾਂ ਦੀ ਮਿਸਿਜ਼ ਜਿਹੜੀ ਆ ਉਹ ਅ, ਨਾਲ ਆਏ ਨੇ, ਉਹਨਾਂ ਦਾ ਬੇਟਾ ਜਿਹੜਾ ਵਾ ਉਹ ਵੀ ਇਸ ਵਕਤ ਨਾਲ ਆਇਆ ਹੋਇਆ ਵਾ। ਹੋਰ ਵੀ ਪਰਿਵਾਰਕ ਮੈਂਬਰ ਜਿਹੜੇ ਨੇ ਉਹ ਇਸ ਵਕਤ ludhiana ਦੇ ਅ, ਦਇਆਨੰਦ ਮੈਡੀਕਲ ਹਸਪਤਾਲ ਦੇ ਵਿੱਚ ਪਹੁੰਚੇ ਹੋਏ ਨੇ। ਅ, ਡਾਕਟਰਾਂ ਨਾਲ ਵੀ ਲਗਾਤਾਰ ਅ, ਦੇਰ ਰਾਤ ਤੋਂ ਜਿਹੜਾ ਵਾ ਰਾਬਤਾ ਬਣਾਇਆ ਹੋਇਆ ਸੀ ਰਵਨੀਤ ਸਿੰਘ ਬਿੱਟੂ ਨੇ, ਕਿਉਂਕਿ ਇੱਕ ਆਪਰੇਸ਼ਨ ਜਿਹੜਾ ਵਾ ਉਹ ਦੱਸਿਆ ਜਾ ਰਿਹਾ ਸੀ ਕਿ ਆਪਰੇਸ਼ਨ ਜਿਹੜਾ ਕੀਤਾ ਜਾਣਾ ਵਾ, ਅ, ਤੁਰੰਤ ਆਪਰੇਸ਼ਨ ਜਿਹੜਾ ਕਰਨ ਦੀ ਗੱਲ ਕਹੀ ਗਈ ਸੀਗੀ। ਤਾਂ ਦੇਰ ਰਾਤ ਜਿਹੜਾ ਇਹ ਵੀ ਦੱਸਿਆ ਗਿਆ ਕਿ ਇੱਕ ਆਪਰੇਸ਼ਨ ਵੀ ਕੀਤਾ ਗਿਆ ਵਾ। ਹੁਣ ਹਾਲਤ ਜਿਹੜੀ ਆ ਉਹ ਠੀਕ ਦੱਸੀ ਜਾ ਰਹੀ ਆ। ਅ, ਫਿਲਹਾਲ ਰਵਨੀਤ ਸਿੰਘ ਬਿੱਟੂ ਡਾਕਟਰਾਂ ਨਾਲ ਅੰਦਰ ਗੱਲਬਾਤ ਕਰ ਰਹੇ ਨੇ, ਅ, ਆਪਣੀ ਮਾਤਾ ਦਾ ਹਾਲ ਚਾਲ ਜਾਣ ਰਹੇ ਨੇ। ਅ, ਅਗਲਾ ਜਿਹੜਾ ਮੈਡੀਕਲ ਬੁਲੇਟਿਨ ਆ ਉਹ ਵੀ ਜਾਰੀ ਹੋਵੇਗਾ, ਤਾਂ ਉਸ ਦੇ ਬਾਰੇ ਵੀ ਅਸੀਂ ਤੁਹਾਨੂੰ ਜਿਹੜੀ ਆ ਜਾਣਕਾਰੀ ਅ, ਇਸ ਦੀ ਸਾਂਝੀ ਕਰਾਂਗੇ। ਕੈਮਰਾਮੈਨ ਵਿਕਾਸ ਦੇ ਨਾਲ ਨਰਿੰਦਰ ਕੁਮਾਰ, jagbani ਟੀਵੀ, ludhiana.